21 21 ਤੋਂ 22 ਤੋਂ 23 ਤੋਂ 24 ਤੋਂ 25 ਤੁਹਾਡੇ ਕੋਲ ਕੰਪਲੀਟ ਬਣਾ ਲੋਕ ਪਾਗਲ ਹੈ ਜੀ ਮਤਲਬ ਮਿਸਰੇ ਆਲਰੇਡੀ ਲਿਖੀ ਹੋਈ ਹੈ ਕਾਰਪੋਰੇਸ਼ਨ ਹੋਈ ਸਰ ਨਹੀਂ ਕਾਰਪੋਰੇਸ਼ਨ ਲਿਖੀ ਹੋਈ ਹੈ ਇਹ ਜੇ ਤੇ ਜੇ ਸ਼ਹਿਰ ਚ ਪ੍ਰੋਬਲਮ ਹੁੰਦਾ ਤੁਹਾਡਾ ਕੋਈ ਰੋਲ ਨਹੀਂ ਹੈ ਬਿਲਕੁਲ ਹੈ ਨਹੀਂ ਕੀ ਰੋਲ ਹੈ ਤੁਹਾਡਾ ਸਰ ਅਸੀਂ ਪਹਿਲਾਂ ਵੀ ਆ ਕੇ ਦੇਖਿਆ ਸੀ ਇਕੱਲੇ 플ੌਟ ਹੈ ਅਨਮੋਨਡਿਟ ਨੂੰ ਪਤਾ ਲੱਗ ਕਿਹਦੇ ਨਾਮ ਤੇ 플ੌਟ ਹੈ ਸਰ ਅਸੀਂ ਐਕਸ਼ਨ ਕਿਸ ਤੇ ਲਈਏ ਸਰ ਉਹ ਮੈਂ ਕਿਸ ਨਾਲ ਕਨਸਰਨ ਅਨਲਾਈ ਦੱਸਿਆ ਜੀ ਤੁਸੀਂ ਮਿਸਪੋਰਟ ਕਾਰਪੋਰੇਸ਼ਨ ਨੇ ਕਿੱਥੇ ਲਿਖਤੀ ਤੁਹਾਡਾ ਕੰਮ ਹੋ ਗਿਆ ਨਹੀਂ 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 ਸਰ ਇਧਰ ਗੱਲ ਵੀ ਅਸੀਂ ਇਹੀ ਕਿਹਾ ਸੀ ਸਾਡੀ ਇੱਕ ਜੁਆਇੰਟ ਛੁਈ ਕਿੰਨਾ ਟੈਟਰੀ ਕੋਲਨੀ ਹੈਗੀ ਜਿਹੜੇ ਬੁੜਾ ਟਾਇਰ ਰੱਖਦੇ ਨੇ ਉਹ ਅਨਸੋਸ਼ੀਅਲ ਨੇ ਸਰ ਉਹਨਾਂ ਦੇ ਇਹ ਡਰ ਦੇ ਮਾਰੇ ਆ ਕਿ ਕੋਈ ਕੋਈ ਹਰਦਾ ਦਿੰਦਾ ਮੈਂ ਹੋ ਜੇ ਅਸੀਂ ਹੁਣ ਪਿਛਲੇ ਹਫਤੇ ਵੈਰੀਫਾਈ ਵੀ ਕਰਾਈ ਸੀ ਮੈਂ ਜੀ ਨੂੰ ਭੇਜ ਕੇ ਉਹੀ ਹੈ ਕਿ ਆ ਜਿਹੜੀ ਛੇ ਛੇ 플ੌਟਸ ਛੱਡਦੇ ਨੇ ਇਹ ਨਹੀਂ ਪਤਾ ਲੱਗਦਾ ਦੱਸਦਾ ਦੱਸਣ ਨੂੰ ਤਿਆਰ ਨਹੀਂ ਕਿਉਂਕਿ ਇਹ 플ੌਟ ਕਿਹਦੇ ਨਾਮ ਤੇ ਅਸੀਂ ਇੱਕ ਜਿਹੜਾ ਲੈਟਰ ਕਿਸੇ ਨੂੰ ਇਸ਼ੂ ਕਰੀਏ ਜਾਂ ਕੋਈ ਫਾਈਲ ਨਿਕਲ ਨਹੀਂ ਸਕਦਾ ਐਸ ਕੇ 500 ਲਈ ਵੀ ਵਾਰੀ ਜਾ ਕੇ ਦੱਸੋ ਤੁਸੀਂ ਕਹਨੂੰ ਦੱਸਣਾ ਜੀ ਤੁਸੀਂ ਐਕਵਾਇਰ ਕਰ ਲਓ ਇਹਨੂੰ ਨੋਟਿਸ ਲਾ ਦਿਓ ਲੈ ਕੇ ਤੇ ਇਨਕੁਆਇਰ ਕਰ ਲਓ ਵੀ ਇਹ 플ੌਟ ਜੇ ਜੇ ਜੀ ਸਰ ਕੋਈ ਇਸ਼ੂ ਨਹੀਂ ਜਦੋਂ ਜਦੋਂ ਪੈਦਲ ਇਹ ਬਾਉਂਡਰੀਆਂ ਕਹਿ ਕੇ ਕਰਵਾਈਆਂ ਸੀ ਉਹਨਾਂ ਨੇ 21 ਤੋਂ 4 ਸਾਲ ਹੋ ਗਏ ਲੋਕਾਂ ਨੂੰ ੱੱਕੇ ਖਾਂਦੇ ਨੂੰ 3 ਸਾਲ ਸਾਡੀ ਮਿਸਟਰੀ ਬਣੀ ਨੂੰ ਹੋ ਗਏ ਦਿਨ ਵਾਰੀ ਮੈਂ ਇੱਥੇ ਆ ਰਿਹਾ ਕਾਰਪੋਰੇਸ਼ਨ ਜਦੋਂ ਵੀ ਕਨਵੈਂਟਿਓਨਸ਼ਨ ਹੈ ਤਾਂ ਸਰ ਕਹਿੰਦੇ ਸੀ ਮੀਟਿੰਗ ਹੋਈ ਹੈ ਸਰ ਲਾਸਟ ਵੀਕ ਉਹਦੇ ਚ ਇੱਕ ਟੀਮ ਲਾ ਕੇ ਭੇਜਾਂਗੇ ਸਰ ਕੋਈ ਪੈਕਟੀਕਲੀ ਕੁਝ ਨਹੀਂ ਹੋ ਜਾਵਾ ਜੀ ਅਸੀਂ ਮਿਲ ਕੇ ਇਹ ਮੈਨੇ ਬਿਲਕੁਲ ਫੇਲ ਡਿਸੀਜਨ ਅਗਲੇ ਦਿਨ ਬਾਰੀ ਕਨਵੈਂਟਿਓਨ ਸਿੱਖਦੇ ਆਂ ਜੀ ਦੇਖੋ ਅਗਲੀ ਕੀ ਹੁੰਦੀ ਹੈ ਜੀ ਇਟ ਵੈਰੀ ਕਲੀਅਰ ਮਤਲਬ ਇੱਕ ਵੀ ਸਰ ਇਹ ਇਸ ਪ੍ਰੋਬਲਮ ਹੈਗੀ ਹੈ ਬਟ ਵੀਲ ਨੀਡ ਟੂ ਸੋਲਵ ਇਟ ਆਲਸੋ ਸਰ ਬਟ ਕਲੈਕਟਿਵਲੀ ਵੀ ਲੈਕ ਸੋਲਵ ਇਟ ਕੋਈ ਇੱਕ ਇੱਕ ਸਰ ਬੰਦੇ ਨੂੰ ਇੱਥੇ ਕੋਈ ਬੰਦੇ ਦੇ ਟਾਇਰ ਰੱਖਦੇ ਨੇ ਉਹ ਹੱਥ ਹੀ ਫੜਾਉਂਦੇ ਜੀ ਕਿਸੇ ਨੂੰ ਹਾਂ ਸੋਸ਼ਲ ਨਹੀਂ ਬੰਦ ਕਰੇ ਯਾਰ ਚੋਰ ਤੁਹਾਨੂੰ ਆ ਕੇ ਕਹੂਗਾ ਵੀ ਮੇਰਾ ਹੱਥ ਫੜ ਲਓ ਤੁਸੀਂ ਮੈਂ ਤੁਸੀਂ ਫੜਨਾ ਜਾ ਕੇ ਉਹਨੂੰ ਜਿੱਥੇ ਮਰਜ਼ੀ ਲੱਭੋ ਉਹ ਤਾਂ ਭੱਜ ਜਾਊਗਾ ਉਹ ਲੱਗਦੀ ਹੈ ਅੱਜ ਲੱਗੇ ਨੇ ਨੇਪਾਲ ਦੇ ਬਾਰਡਰ ਤੋਂ ਫੜ ਕੇ ਲਿਆਉਗੇ ਕਦੇ ਐਸਐਸਪੀ ਸਾਹਿਬ ਉਹ ਪਸੀਆ ਇਹਨਾਂ ਨੇ ਅਮਰੀਕਾ ਚ ਫੜ ਲਿਆ ਜਾ ਕੇ ਜੀ ਮਤਲਬ ਸਾਹਮਣੇ ਕਹ ਰਹੇ ਨੇ ਠੀਕ ਹੈ ਪਸੀਆ ਫੜਿਆ ਜੀ ਅਮਰੀਕਾ ਜਾ ਕੇ ਅਮਰੀਕਾ ਚ ਫੜ ਲੰਦੇ ਜਾ ਕੇ ਪੜਨਾ ਹੋਵੇ ਉੱਥੇ ਕੀ ਹੈ ਮੋਟਾ ਦਾ ਫੋਰਸ ਲੋ ਜਿਹੜੀ ਲੈਣੀ ਹੈ ਜੀ ਉੱਥੇ ਐ ਗ੍ਰੀਨ ਹੈ ਸਭ ਜਦੋਂ ਮਰਜ਼ੀ ਫੋਰਸ ਸਾਇਲੈਂਸਰ ਮੈਂ ਪੀਪੀਸੀ ਵੀ ਤੇ ਕਿਹਾ ਕਿ ਉਹਦਾ ਇਹ ਦਿਨ ਆ ਰਿਹਾ ਸਰਵਲ ਜਿੰਮੇਵਾਰੀ ਕਿਸੇ ਜਿੰਮੇਵਾਰੀ ਕਿਸੇ ਦੀ ਨਹੀਂ ਉਹਦੀ ਗੱਲ ਕੀਤੀ ਵੀ ਜਦੋਂ ਅਸੀਂ ਗਏ ਸੀ ਜੀ ਕਾਰਪੋਰੇਸ਼ਨ ਉਹਨਾਂ ਨੇ ਕਿਹਾ ਸੀਗਾ ਜੀ ਵੀ ਸਾਨੂੰ ਤੁਸੀਂ ਫੋਨ ਕਰੋ ਕਾਰਪੋਰੇਸ਼ਨ ਆਫਿਸ ਕਿੱਥੇ ਆਈ ਇਹਨੇ ਜਿਹੜੂ ਤੇ ਛਾਲ ਸੁਣ ਕੇ ਭੱਜ ਜਾਂਦੇ ਅਸੀਂ ਸਾਰਾ ਕੁਝ ਕਰ ਅਸੀਂ ਇੱਕ ਇੱਕ ਉਹਨਾਂ ਦੀ ਜਿਹੜੀਆਂ ਇਨਸਟਰਕਸ਼ਨਸ ਫਾਲੋ ਕਰੀਆਂ ਸਰ ਜੀ ਉਹ ਕਰਤਾ ਜੀ ਹੁਣੇ ਆਪਾਂ ਨਾ ਇੱਕ ਪਰਚਾ ਦਰਜ ਕਰਾਂਗੇ ਜਿਹੜੀ ਤਾਂ ਨਾਲ ਲੱਗ ਲੱਗ ਠੀਕ ਹੈ ਉਹਦੇ ਜਿੰਨੇ ਤੁਹਾਡੇ ਕਬਾੜੀਏ ਨੇ ਉਹ ਸਾਰੇ ਆਵਾਂਗੇ ਜਿੰਨੀਆਂ ਗੱਡੀਆਂ-ਬੱਡੀਆਂ ਖੜੀਆਂ ਸਾਰੀਆਂ ਉਹਨੇ ਚੁਕਾ ਦੇਣਗੇ ਬਸ ਬਸ ਥੇਰੀ ਕਿਤੇ ਡੋੜ ਤੇ ਆ ਬਿਲਕੁਲ ਸਹੀ ਹੈ ਜੀ ਇਹ ਸੋਨੇ ਕਰ ਅਧਰਿਆ ਕਿ ਐਸਏ ਨੰਬਰ ਤਸਵੀਰ ਉਹ ਪਰੂ ਨਾ ਜੇ ਬੈਕ ਲੱਗੇ ਤੁਹਾਨੂੰ ਪਾਧਿਆ ਕਰਾਂਗੇ ਕੋਈ ਕੁਝ ਕਰਦੇ ਹੋ ਕਾ ਜੀ ਸਾਡੇ ਕੋਲ ਇੱਕ ਬੰਦਾ ਵੀ ਵੀ ਇੱਕ ਪੋਟ ਹੈ ਇਹਨਾਂ ਕੋਲ ਕਿੱਥੇ ਟਾਈਮ ਹੈ ਤਾਂ ਅਸੀਂ ਦੇਖਣਾ ਕਿਦਾਂ ਕਰਨਾ ਜੀ ਜੀ ਆਪੇ ਕਰ ਲੈ ਸਰ ਰਿਪੋਰਟ ਕਰਨਾ ਅਸੀਂ ਬੰਦ ਕਰਨਾ ਤੁਸੀਂ ਜੋ ਕਰ ਲੈ ਤੁਸੀਂ ਸਾਡੇ ਨੰਬਰ ਵੀ ਲੈ ਲਓ ਸਾਨੂੰ ਫੋਨ ਕਰ ਸੀ ਧੰਨਵਾਦ ਜੀ ਇੱਕ ਤਾਂ ਇਹ 플ੌਟ ਹੈ ਜੀ ਇੱਕ ਤਾਂ ਕੱਲ ਉੱਥੇ ਅੱਗ ਲੱਗੀ ਸੀ ਜਿਹੜੀ ਵਾਇਰਲ ਹੋਈ ਹੈ ਉਹਨੂੰ ਦੇਖ ਕੇ ਮੈਂ ਇੱਥੇ ਆ ਗਿਆ ਠੀਕ ਹੈ ਜੀ ਬਹੁਤ ਚੱਲੀ ਇੱਥੋਂ ਇੱਕ ਆ ਤੁਹਾਡੇ ਇੱਥੇ ਕਿੰਨੇ ਦੇਰ ਤੋਂ ਇਹ ਲਗਾਤਾਰ ਤਾਰ ਸਾੜਦੇ ਆ ਤਾਰਾ ਸਾੜਦੇ ਆ ਬਾਰੇ ਟਾਕਸਿਕ ਫਿਊਮਸ ਇਹਦੇ ਤੇ ਤੁਹਾਡੇ ਨਿਊ ਮੈਰਸਾ ਕੋਲੋਨੀ ਇੰਦਰਾ ਕੋਲੋਨੀ ਨਰਿੰਦਰਾਇਨ ਕਲੇਬ ਜੋ ਜਾਰ ਨਗਰ ਇਹ ਮੇਰੀਆਂ ਪੰਜ ਛੇ ਕੋਲੋਨੀ ਆ ਜਿਹੜੀਆਂ ਬਹੁਤ ਪ੍ਰੇੜਤ ਆ ਆਈ ਕਾ ਡਿਸਟੈਂਸ ਕਾਲਸ एवरीडे ਨਹੀਂ ਨਹੀਂ ਲਿਸਨ ਟੂ ਮੀ ਲਿਸਨ ਟੂ ਮੀ ਆ ਤੁਹਾਡੇ ਬਾਈ ਤੋਂ ਚਿੱਠੀਆਂ ਦੇ ਰਿਹਾ ਇਹਨਾਂ ਨੂੰ ਵੀ ਦੇ ਰਿਹਾ ਕਮਿਸ਼ਨਰ ਮਾਸਟਰ ਕਾਰਪੋਰੇਸ਼ਨ ਚ ਵੀ ਦੇ ਰਿਹਾ 21 ਤੋਂ ਦੇ ਰਿਹਾ ਔਰ ਆ ਤੁਹਾਡੇ ਡਿਪਟੀ ਕਮਿਸ਼ਨਰ ਨੂੰ ਐਸਐਸਪੀ ਨੂੰ ਆ ਡਿਪਟੀ ਕਮਿਸ਼ਨਰ ਨੂੰ ਇਹਨਾਂ ਨੇ 25 ਦਿੱਤੀ ਆ ਆ 24 ਦਿੱਤੀ ਆ ਮਤਲਬ ਦੇ ਆ ਸਾਰੇ ਸਾਈਨ ਕਰਾ ਕਰਾ ਕੇ ਮਤਲਬ ਤੁਹਾਡੇ ਆ ਡਿਪਟੀ ਕਮਿਸ਼ਨਰ ਕਿੰਨੇ ਬੰਦਿਆਂ ਦੇ ਸਾਈਨ ਕਰਾ ਕੇ ਨੇ 23 24 25 ਤਿੰਨ ਸਾਲ ਦੀ ਐਪਲੀਕੇਸ਼ਨ ਆ ਗਈ ਆ ਸਾਰੇ ਨੰਬਰ ਵੀ ਆ ਗਏ ਬਟ ਨੋਬਾਡੀ ਲਿਸਨਸ ਟੂ ਅਸਰ दैट्स व्हाई ਆਇਆ ਕਿ ਕੰਮ ਸਿਰ ਹਾਡੀ ਕੋਨਮ ਆਈ ਗਾਟ ਸੋ ਮਨੀ ਡਿਸਟ्रेस ਕਾਲਸ ਦੇਖੋ ਜੀ ਆਈ ਐਮ ਅਨਸਰਏਬਲ ਟੂ ਦਾ ਪੀਪਲ ਲਿਸਨ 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 ਮਿਸਟਰ ਸਾਹਿਬ ਆਈ ਐਮ ਅਨਸਰਏਬਲ ਟੂ ਦਾ ਪੀਪਲ ਐਂਡ ਯੂ ਆਰ ਅਨਸਰਏਬਲ ਟੂ ਦਾ ਗਵਰਨਮੈਂਟ ਆਈ ਐਮ ਪਾਰਟ ਆਫ ਦਾ ਗਵਰਨਮੈਂਟ ਸਰ ਮੈਂ ਵਿਧਾਨ ਸਭਾ ਨੂੰ ਵੀ ਅਨਸਰਏਬਲ ਆ ਉੱਥੇ ਖੜ ਕੇ ਵੀ ਮੈਂ नहीं टीम भेजी थी आपने पोल्यूशन कंट्रोल बोर्ड वाले कहते हैं आपने चिट्ठी लिख दी थी इसका कोई ज्वाइंट एक्शन होना चाहिए ज्वाइंट एक्शन डिप्टी कमिश्नर मैडम आप करोगे सर। want, want so no, so सर। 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 आपकी टंकी है आई वॉन्ट द इंटायर लैंड टू बी डेली आपकी सरकारी जमीन कितनी है ठीक है जी उसकी चाहे आप उस उसमें तार लगाओ बाउंड्री बार करो देर लेट देर भी गवर्नमेंट लैंड जितने आपके प्लॉट हैं जहाँ पे ये सारा हुआ उनकी है उनकी अकाउंटेबिलिटी फिक्स करो ठीक है जी जहाँ तो इसको सिक्योर करें वो जहाँ आप इसको एक्वायर करने का नोटिस दे रहे हो उसको जो भी एक्शन करो बट पीपल हैव द राइट टू ब्रीथ क्या करेंगे लोग आप पानी पानी तो बाजार से ले आओगे आप जाके सांस हवा कहाँ से ले आओगे ऑक्सीजन कहाँ से ले आओगे हाउ विल पीपल ब्रीथ सो आई एम देखो मतलब एक बार हो गया दो बार हो गया आई हैव कम हि थ्री फोर एवरी टाइम विद द ऑफिसर्स द ऑफिसर्स कीप ऑन चेंजिंग हाउ कैन आई हेल्प ठीक है जी सो द सिचुएशन शुड चेंज ऑन द ग्राउंड ऑफिसर चेंज करने से क्या होगा जी मतलब ठीक है ਆਪ ਤਾਂ ਫਿਰ ਚਲੇ ਜਾਓਗੇ ਯੂ ਵਿਲ ਨਾਟ ਬੀ ਹੇਅਰ ਆਫਟਰ 1 অর 2 ইয়ারਸ ਆਪ ডিসੀ ਬਣ ਜਾਓਗੇ کہیں ਮਤਲਬ ডিসੀ ਮੈਡੋ ਕਮਿਸ਼ਨਰ ਬਣ ਜੈਗੇ ਫੈਕਟਰੀ ਬਣ ਜੈਗੇ ਫਿਰ ਉੱਪਰ ચીਫ ਸੈਕਟਰੀ ਬਣ ਜੈਗੇ ਲੇਕਨ ਪੀਪਲ ਵਿਲ ਨਾਟ ਹੈਵ ਦ ਕਲੀਨ 에ਅਰ ਟੂ ਬਰੀਥ ਪੋਲੂਸ਼ਨ ਕੰਟਰੋਲ ਬੋਰਡ ਬੜੇ ਇੱਥੇ ਆ ਪੁਲਿਸ ਇੱਥੇ ਆ ਡਿਪਟੀ ਕਮਿਸ਼ਨਰ ਇੱਥੇ ਆ ਕਮਿਸ਼ਨਰ ਆ ਇੱਥੇ ਆ ਵਾਟ can i do ਸਰ ਹੋ ਜਾਣਾ ਹੈ ਸਰ ਫੋਰ ਸ਼ੋਰ ਮੇਰੇ ਤਾਂ ਅੱਗੇ ਅੱਗੇ ਪਾਰਕ ਵੀ ਦੇਖੋ ਉਹਨੇ ਦੇ ਤਿੰਨ ਪਾਰਕ ਆ ਰਹੇ ਦੇਖੋ ਜੀ ਸਰ ਪਾਰਕਸ ਫਾਈ ਕਰਕੇ ਉਹਦੇ ਚ ਬੂਟੇ ਲਾਉਣ ਨੂੰ ਕਿੰਨਾ ਖਰਚਾ ਹੁੰਦਾ ਉਹਦੇ ਬਾਉਂਡਰੀ ਵਾਲ ਹੋਈ ਹੋਈ ਆ ਜੀ ਬੈਂਚ ਦਿੱਤੇ ਹੋਏ ਆ ਆ ਤੁਹਾਡਾ ਬਣਿਆ ਹੋਇਆ ਇੱਥੇ ਸ਼ੈੱਡ ਬਣਾ ਸੀ ਲੋਕਾਂ ਨੇ ਵਾਹ ਸ਼ਾਦੀ ਕਰਨੀ ਸੀ ਦਿਸ ਇਜ਼ ਦਾ ਪਾਰਕ ਜੀ ਬੋਲਦਾ ਤਾਂ ਸਾਰਿਆਂ ਦੀ ਕੰਡੀਸ਼ਨ ਇਹ ਹੈਗੀ ਜੀ ਲੋਕ ਤرائی-ਤਰਾਈ ਕਰ ਰਹੇ ਆ ਜੀ ਮਿਲ ਤਿੰਨ ਸਾਲ ਹੋ ਗਏ ਸਾਡੀ ਸਰਕਾਰ ਨੂੰ ਇਹ ਤੁਸੀਂ ਇਹ ਰਹਿਣ ਦਿਓ ਜੀ ਮੈਡਮ ਇਹ ਮੈਨੂੰ ਵਾਪਸ ਚਾਹੀਦੀ ਹੈ ਜੀ ਤੁਸੀਂ ਕਾਪੀ ਕਰਕੇ ਜਿਹੜੀ ਜਿਹਦੇ ਨਾਲ ਸੰਬੰਧਤਾ ਉਹਨਾਂ ਨੂੰ ਭੇਜੋ ਦੇ ਹੈਵ ਟੂ ਐਕਸਪਲੇਨ ਇਟ ਟੂ ਮੀ ਐਂਡ ਚੇਂਜ ਦਾ ਮੈਨੂੰ ਮੈਨੂੰ ਔਲਾਦ ਬਦਲਣੇ ਚਾਹੀਦੇ ਇੱਥੇ ਜੀ ਠੀਕ ਆ ਇੱਥੇ ਜੇ ਮੁੜ ਕੇ ਅੱਗ ਲੱਗੀ ਹੋਈ ਮੈਂ ਪਹੁੰਚ ਗਿਆ ਤਾਂ ਨਾ ਆਏ ਸਟ੍ਰਿਕਟ ਐਕਸ਼ਨ ਕਰੋ ਆਈ ਵਾਂਟ ਅਕਸੇਬਿਲਟੀ ਜੇ ਮਿਨੇਵਾ ਸ਼ੇਮਿਨੇਵਾ ਵੀ ਅਧਨ ਹਾਰਡਵੇਅਰ ਰੋਲ ਠੀਕ ਹੈ ਇਹ ਬਾਕੀ ਅਰੀਜਨਲ ਮੈਨੂੰ ਵਾਪਸ ਕਰਨੀ ਆ ਤੁਸੀਂ ਆਈ ਵਿਲ ਰਿਟਰਨ ਦ ਅਰੀਜਨਲ ਠੀਕ ਹੈ ਇਹ ਤੁਹਾਨੂੰ ਵਾਪਸ ਮਿਲ ਜਾਏਗਾ ਸਰ ਕੋਈ ਨਾ ਸਰ ਕੋਈ ਰੈਸ ਲੈ ਲਓ ਉਹ ਨਹੀਂ ਦੇ ਦਾਂਗੇ ਦੇ ਦਾਂਗੇ ਇਹ ਤੁਹਾਡੇ ਕੋਲ ਆਜੇ ਅਰੀਜਨਲ ਮੈਂ ਕਹਿੰਦਾ ਜੀ ਦਿਸ ਦਿਸ ਵਿਲ ਸਟੇ ਵਿਦ ਯੂ ਠੀਕ ਹੈ ਦੇ ਆਰ ਰਿਪਰੈਜ਼ੈਂਟਡ ਟੂ ਏਵਰੀ ਸਿੰਗਲ ਅਥਾਰਟੀ ਨੋਬਾਡੀ ਇਜ਼ ਲਿਸਨਿੰਗ मतलब somebody has to take action जी मैं ऐसा नहीं चलेगा ये मतलब that's not be business see, as usual people, people have to perform yeah, joint मैं well कोई favour नहीं मांग रहा मैं कोई personal favour नहीं मांग रहा I'm asking yeah, them okay. to do what they're supposed to do ठीक है yeah. why do we have so many authorities we have municipal corporation we have the civil administration we have the police administration we have the Punjab Pollution Control Board which is the headquarter in Patiala but people can't breathe you see what kind of administration is this पानी भी चक्रा होते थे सारा ਖਵਾਵੀ ਚੱਕਰਾਓ ਸਾਰਾ ਤੇ ਇਹਦਾ ਸਾਰਾ ਹੱਥ ਤੋਂ ਸਾਰੀ ਸਫਾਈ ਹੋਣੀ ਚਾਹੀਦੀ ਐ ਇੱਥੋਂ ਜੀ ਮਤਲਬ ਲੋਕਾਂ ਨੂੰ ਐਜੂਕੇਟ ਕਰੋ ਆਪਣੇ ਸੈਨੀਟਰੀਜ਼ ਕਰਾਫਟਰ ਭੇਜੋ ਸਫਾਈ ਵਾਲੇ ਬੰਦੇ ਭੇਜੋ ਇੱਥੇ ਕੋਈ ਗੰਦ ਕੋੜਾ ਘਟਨੇ ਹੋਣਾ ਚਾਹੀਦਾ ਜਿੱਥੇ ਕਰਨਾ ਹੈਗਾ ਉੱਥੇ ਵੀ ਉਹਦੀ ਮੈਨੇਜ ਕਰੋ ਜੀ ਉਸ ਤੋਂ ਉਹਦੀ ਜੋ ਸੈਨੀਟਿਕ ਮੈਨੇਜਮੈਂਟ ਆ ਉਹਦੀ ਕਰਾਓ ਸੈਂਡ ਕਰਾਇਆ ਚੇ 17 ਪਈਆਂ 17 ਪਈਏ ਉਹ ਚਕਾਓ ਸਾਰਾ ਜੀ ਸਰਵੇ ਕਰਾਓ ਜੀ ਕਿੱਲੇ ਕਿੱਲੇ ਕਰਦਾ ਜੀ ਉਹਨਾਂ ਨੂੰ ਇੱਕ ਵਾਰੀ ਦੱਸ ਦਿਓ ਉਹਨਾਂ ਨੂੰ ਇੱਦਾਂ ਹੀ ਦੋ ਪਾਰਕ ਹੋਰਾਂ ਕਿਹਾ ਜਿਹੜੇ ਦੋ ਪਾਰਕ ਹੋਰ ਵੀ ਆ ਜੀ ਬਾਰਾ ਅਪਰੋਚਮੈਂਟ ਕਰਤੀ ਐ ਇਹਦੇ ਮੈਨੂੰ ਕੋਈ ਮザ ਨਹੀਂ ਲੱਗਦਾ ਵੀ ਮੈਂ ਜੇ ਮੈਨੂੰ ਮੈਨੂੰ ਜੇ ਆਪਣੇ ਫੈਮਲੀ ਨਾਲ ਆਈ ਹੈਵ ਨੋ ਟਾਈਮ ਮਤਲਬ ਅੱਗੇ 3 ਦਿਨ ਦਾ ਮੇਰਾ ਪ੍ਰੋਗਰਾਮ ਆ ਰਿਹਾ ਬਹੁਤ ਵੱਡਾ ਮਤਲਬ ਜੁਦ ਨਸ਼ੇ ਵਿਰੋਧ ਆਈ ਐਮ ਕੰਪਲੀਟਲੀ ਟਾਇਰਡ ਆਫ ਮਤਲਬ ਨਾ ਬੈਂਡ ਆਈ ਐਮ ਗੈਟਿੰਗ ਡਿਸਟਰੈਸ ਕਾਲ ਆਮ ਗੈਟਿੰਗ ਡਿਸਟਰੈਕਟਡ ਫਰਮ ਮਾਈ ਐਕਚੁਅਲ ਵਰਕ ਵਿਚ ਆਮ ਸਪੋਸਟ ਟੂ ਡੂ ਸੋ ਬਿਕਾਜ਼ ਯੂ ਆਰ ਨਾਟ ਡੂਇੰਗ ਯੋਰ ਵਰਕ ਬਲੋ ਸੋ ਆਈ ਹੈਵ ਟੂ ਕਮ ਐਂਡ ਡੂ ਇਟ ਸੋ ਪਲੀਜ਼ ਸਾਰੇ ਜਣੇ ਮੈਨੂੰ ਇਸ ਤੋਂ ਬਾਅਦ ਮੈਂ ਆਈ ਵਿਲ ਵਿਜ਼ਿਟ ਦਿਸ ਐਵਰੀ ਵੀਕ ਟੂ ਲੈਟਸ ਰੈਕਟੀਫਾਈ ਮੈਂ ਡਾਕਟਰ ਬਲਵੀਰ ਸਿੰਘ ਅਸਵੇਲੇ ਅਸੀਂ ਇੰਦਰਾ ਕਲੋਨੀ ਚ ਖੜਿਆ ਜੀ ਪਟਾਲੇ ਦੇ ਵਿੱਚ ਤ੍ਰਿਪੜੀ ਦੇ ਨਾਲ ਆ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਬਹੁਤ ਸਾਰੇ ਟਾਇਰ ਪਏ ਔਰ ਸਾਹਮਣੇ ਜਿਹੜਾ ਪਲੋਟ ਹੈ ਉਹਦੇ ਵਿੱਚ ਸਾੜਦੇ ਆ ਜੀ ਰਾਤ ਨੂੰ ਟਾਇਰ ਵੀ ਬਿਜਲੀ ਦੇ ਤਾਰਾਂ ਵੀ ਬੜੇ ਟਾਕਸਿਕ ਫਿਊਮ ਹੁੰਦੇ ਆ ਤੇ ਮੇਰੇ ਕੋਲੇ ਡਿਸਟੈਂਸ ਕਾਲਸ ਆ ਰਹੀਆਂ ਸੀ ਕੱਲ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ ਕਿ ਇੰਦਰਾ ਕਲੋਨੀ ਦੇ ਵਿੱਚ ਬਹੁਤ ਟਾਕਸਿਕ ਫਿਊਮ ਆ ਰਹੇ ਆ ਨਾਲ ਨਿਊ ਮਰਸ ਕਲੋਨੀ ਆ ਨਰਿੰਦਰਨ ਕਲੇਵ ਆ ਜਜਾਰ ਨਗਰ ਆ ਚਾਰ ਪੰਜ ਜੜੀਆਂ ਕਲੋਨੀਆਂ ਹੈਗੀਆਂ ਨਾ ਤੋਂ ਬਹੁਤ ਲੋਕ ਦੁਖੀ ਸੀਗੇ ਤੋਂ ਅੱਜ ਮੈਂ ਇੱਥੇ ਸਰਪ੍ਰ ਐਸਐਸਪੀ ਜਿਹੜੇ ਤੁਹਾਡੇ ਆਪਣੇ ਕਮਿਸ਼ਨਰ ਮਿਸੀਪਲ ਕਾਰਪੋਰੇਸ਼ਨ ਜਿੰਨੀਆਂ ਵੀ ਸਬੰਧਤ ਹੈਗੇ ਆ ਜੀ ਬੀਪੀਸੀਬੀ ਵਾਲੇ ਇਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਜੀ ਅਸੀਂ ਇੱਕ ਹਫਤੇ ਦਾ ਟਾਈਮ ਦਿੱਤਾ ਮੈਂ ਇੱਕ ਹਫਤੇ ਦੇ ਵਿੱਚ ਸਾਰਾ ਕਲੀਅਰ ਕਰੋ ਸਟ੍ਰੈਟ ਰਾਈਟ ਔਰ ਜਿਹੜੀ ਇਹ ਟੈਂਕੀ ਬਣ ਰਹੀ ਹੈ ਓਵਰਹੈਡ ਟੈਂਕ ਬਣ ਰਿਹਾ ਇਹਦੇ ਵਾਸਤੇ ਜਿੰਨੀ ਸਰਕਾਰ ਦੀ ਜ਼ਮੀਨ ਹੈ ਸਾਰੀ ਉਹਨੂੰ ਡੈਲੀਨੇਟ ਕਰੋ ਔਰ ਜਿੰਨੇ ਖਾਲੀ ਪਲਾਟ ਪਏ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਕਰੋ ਤੇ ਜਿਹੜਾ ਬੰਦਾ ਗੰਦ ਪੰਦ ਹੈ ਜਾਂ ਜਿਹੜਾ ਉਹਨੂੰ ਅੱਗ ਲਾਉਂਦਾ ਤਾਰਾਂ ਨੂੰ ਜਾਂ ਬਿਜਲੀ ਦੇ ਤਾਰਾਂ ਨੂੰ ਉਹਦਾ ਪਲਾਟ ਜਿਹੜਾ ਪਲਾਟ ਹੀ ਉਹਦਾ ਐਕਵਾਇ ਸਖਤ ਨਾਮ ਹੈਗੇ ਆ ਉਹ ਸਖਤ ਤੋਂ ਸਖਤ ਧਾਰਾ ਲਾ ਕੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੇ ਸਿਟੀਜ਼ਨਸ ਆ ਜਿਨ੍ਹਾਂ ਨੇ ਸਾਨੂੰ ਚੁਣਿਆ ਜੇ ਸਮੀਤ ਦੇ ਨਾਮ ਉਹ ਕਟੋ-ਕਟ ਉਹਨਾਂ ਨੂੰ ਸਾਹ ਲੈਣ ਤੋਂ ਮਤਲਬ ਸਾਹ ਲੈਣਾ ਦੁਬਰ ਕੀਤਾ ਹੈ ਉਹਨਾਂ ਨੂੰ ਸਾਫ਼ ਹਵਾ ਮਿਲੇ ਸਾਹ ਲੈਣ ਲਈ ਔਰ ਇਹ ਟੈਂਕੀ ਬਣਾਉਣ ਦਾ ਮਕਸਦ ਹੈ ਕਿ ਉਹਨਾਂ ਨੂੰ ਸਾਫ਼ ਪਾਣੀ ਮਿਲੇ ਤੇ ਜੇ ਸਾਰੇ ਪਾਸੇ ਗੰਦਗੀ ਹੋਏਗੀ ਤਾਂ ਬਿਮਾਰੀਆਂ ਕੰਟਰੋਲ ਨਹੀਂ ਹੋਣਗੀਆਂ ਸਾਰੀ ਗੰਦਗੀ ਜਿਹੜੀ ਆ ਸਾਫ਼ ਕਰਾਂਗੇ ਜੀ ਔਰ ਜਿਹੜੇ ਜਿਹੜੇ ਵੀ ਬੰਦੇ ਵਾਲਟਰ ਆ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਹੋਏਗਾ ਮੈਂ ਉਹਨਾਂ ਨੂੰ ਵੀ ਵਾਰਨਿੰਗ ਦਿੰਨਾ ਜੀ ਕਿ ਤੁਸੀਂ ਸੁਧਰ ਜਾ ਆ ਤੁਹਾਡੇ ਕੋਲੇ ਕਦੋਂ ਦੀਆਂ ਕੰਪਲੇਂਟਸ ਆ ਰਹੀਆਂ ਜੀ ਕਦੋਂ ਦੀ ਹੈਗੀਆਂ ਜੀ 22 ਦੀ ਹੈ ਇਹ 22 ਤੋਂ 23 22 ਤੋਂ ਲੋਕ ਤੁਹਾਨੂੰ ਲਗਾਤਾਰ 21 ਜੀ ਹੋਈ ਹੈ 21 ਜੀ 21 ਤੋਂ 22 ਤੋਂ 23 ਤੋਂ 24 ਤੋਂ 25 ਤੁਹਾਡੇ ਕੋਲ ਕੰਪਲੇਂਟ ਆ ਰਹੇ ਲੋਕ ਪਾਗਲ ਹੈ ਜੀ ਮਤਲਬ ਨਹੀਂ ਸਿਰੇ ਆਲਰੇਡੀ ਲਿਖੀ ਹੋਈ ਹੈ ਕਾਰਪੋਰੇਸ਼ਨ ਹੋਈ ਸਰ ਨਹੀਂ ਕਾਰਪੋਰੇਸ਼ਨ ਲਿਖਿਆ ਇਹ ਜੇ ਤੇ ਜੇ ਸ਼ਹਿਰ ਚ ਪੋਲੂਸ਼ਨ ਹੁੰਦਾ ਤੁਹਾਡਾ ਕੋਈ ਰੋਲ ਨਹੀਂ ਹੈ ਕਿ ਰੋਲ ਹੈ ਤੁਹਾਡਾ ਸਰ ਅਸੀਂ ਪਹਿਲਾਂ ਵੀ ਆ ਕੇ